ਬੱਬੂ ਭਾਜੀ ਨਹੀਂ, ਬੱਬੂ ਡਾਊਨ ਆ, ਸਾਰੇ ਡਰਦੇ।
ਹਾਂ, ਡਾਊਨ ਹੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ।
ਹਾਂਜੀ ਦੋਸਤੋ, ਮੈਚ ਹੋ ਗਿਆ ਸਮਾਪਤ ਜੀ। ਬੇਹੱਦ ਫਸਵੀਂ ਟੱਕਰ ਰਹੀ ਆ ਤੇ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਆਪਣਾ ਛੋਟਾ ਵੀਰ ਨਵਰਾਜ ਕਨੇਡਾ। ਨਵਰਾਜ, ਸਵਾਗਤ ਹੈ ਬਈ।
ਸਤਿ ਸ਼੍ਰੀ ਅਕਾਲ ਭਾਜੀ ਸਾਰੇ ਜਿੰਨੇ ਵੀ ਦੇਖ ਰਹੇ ਆ ਚੈਨਲ ਨੂੰ। ਮੈਚ ਤੇ ਮੈਨੂੰ ਲੱਗਦਾ ਮੇਰੇ ਖਿਆਲ ਨਾਲ ਪੰਜ ਸਾਢੇ ਪੰਜ ਸ਼ੁਰੂ ਹੋ ਜਾਂਦਾ। ਉਸ ਵੇਲੇ ਐਨ ਆ ਪੂਰਾ ਮਾਹੌਲ ਗਰਮ ਹੋਇਆ ਹੁੰਦਾ ਵਾ।
ਹਾਂ, ਠੀਕ ਆ। ਤੇ ਜਿੰਨੇ ਮੁੰਡੇ ਸਵੇਰੇ ਇੱਥੇ ਇਕੱਠੇ ਹੁੰਦੇ ਆ ਨਾ, ਕਿਸੇ ਪਿੰਡ ਵਿੱਚ ਸ਼ਾਮ ਨੂੰ ਨਹੀਂ ਹੁੰਦੇ।
ਜੀ
ਤੇ ਹੁਣ ਆਪਾਂ ਫੇਰ ਤੁਹਾਡੇ ਬਾਰੇ ਗੱਲ ਕਰੀਏ ਥੋੜੀ ਜੀ।
ਜ਼ਰੂਰ ਜੀ। ਆ ਮੇਰਾ ਨਵਰਾਜ ਸਿੰਘ ਹੈ ਜੀ, ਤਾਂ ਆਪਣੀ ਸ਼ਾਪ ਦਾ ਨਾਮ ਹੈਗਾ ਵਾ ਜੀ Punjab building material store.
Okay.
ਜੋ ਦੁਕਾਨ ਮੇਰੇ ਖਿਆਲ ਨਾਲ ਇਹ ਜਿੱਦਾਂ ਪਾਪਾ ਦੱਸਦੇ ਹੁੰਦੇ ਆ ਵੀ ਅਠਾਸੀ ਦੀ ਦੁਕਾਨ ਪਾ ਲਈ ਸੀ ਉਹਨਾਂ ਨੇ, ਅਠਾਸੀ ਤੋਂ ਬਾਅਦ।
ਅਠਾਸੀ ਕਿੱਦਾਂ ਆ ਬਾਈ?
ਹਾਂਜੀ, ਨਾਲ ਸਾਂਝਾ ਸਾਂਝੇ ਪਰਿਵਾਰ ਨੇ ਸ਼ੁਰੂ ਕੀਤੀ ਹੈ ਦੁਕਾਨ ਜੀ, ਹੱਲੇ ਵੀ ਸਾਂਝੇ ਪਰਿਵਾਰ 'ਚ ਚੱਲਦੀ ਪਈ ਹੈ ਜੀ।
ਸਾਂਝਾ ਹੀ ਮਤਲਬ ਉਹ। ਤੇ ਜਿਵੇਂ ਤੁਹਾਡਾ ਕੰਮ ਵੱਧ ਗਿਆ, ਫੇਰ ਉਹ ਖੁੱਲੀ ਜਗ੍ਹਾ ਦੇਖ ਕੇ ਉਸ ਹਿਸਾਬ ਨਾਲ ਕੰਮ ਨੂੰ ਵਧਾਇਆ ਨਾ।
ਉਦੋਂ ਅਸੀਂ ਆ ਕੋਠੀ ਪਾਈ। ਹਾਂਜੀ, ਉਸ ਹਿਸਾਬ ਨਾਲ।
ਕਨੇਡਾ ਗਿਆ ਸੀ ਤੂੰ ਵਿੱਚ, ਜਾਂ ਹੁਣ ਫੇਰ ਕਾਫੀ ਟਾਈਮ ਤੋਂ ਇੱਥੇ ਰਹਿ ਰਿਹਾ, ਤੇ ਦੁਬਾਰਾ ਦਿਲ ਨਹੀਂ ਕੀਤਾ ਜਾਣ ਨੂੰ?
ਹਾਂਜੀ, ਇਹ ਠੀਕ ਆ, ਦੋਵੇਂ ਦੋਵਾਂ ਚੀਜ਼ਾਂ ਦੇ ਆਪੋ ਆਪਣੇ ਪੱਖ ਆ ਬਾਈ ਜੀ।
ਪਰ ਆਪਣੇ ਪੰਜਾਬ ਦੀ ਖੂਬਸੂਰਤੀ ਕਿਤੇ ਵੀ ਹੈ ਨਹੀਂ ਗੀ, ਹਨਾ?
ਨਹੀਂ, ਇਹ ਪੰਜਾਬ ਵਰਗੀ ਮੌਜ ਤਾਂ ਕਿਤੇ ਵੀ ਨਹੀਂ ਗਈ।
ਤੇ ਤੇ ਕੋਈ ਗਰਾਊਂਡ ਦੇ ਪ੍ਰਤੀ ਜਾਂ ਕੋਈ ਮੈਸੇਜ ਦੇਣਾ ਹੋਵੇ?
ਚਲੋ ਨਾ ਕੋਈ ਨਹੀਂ। ਨਹੀਂ, ਸਾਰੇ ਆਇਆ ਕਰੋ ਗਰਾਊਂਡ 'ਚ, ਗਰਾਊਂਡ ਨਾਲ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਜੁੜੋ, ਨਸ਼ਿਆਂ ਤੋਂ ਦੂਰ ਰਹੋ ਜੀ, ਭਰਾ ਖੁਸ਼ ਰਹੋ।
ਹਾਂ, ਇਹ ਮੁੰਡਾ ਯਾਰ ਆਪਣਾ ਬਹੁਤ ਖੁਸ਼ ਦਿਲ ਰਹਿੰਦਾ ਹਮੇਸ਼ਾ, ਬਾਜ਼ਾਰ 'ਚ ਵੀ ਜਦੋਂ ਮਿਲਦਾ ਬੜੇ ਇੱਜ਼ਤ ਮਾਨ ਨਾਲ ਮਿਲਦਾ ਹੈ। ਤੇ ਪਿੰਡ 'ਚ ਵੀ ਹੋਰ ਜਿੱਦਾਂ ਕੋਈ ਸਮਾਜਿਕ ਕੰਮ ਆ, ਇਹਨਾਂ ਦਾ ਪਰਿਵਾਰ ਉਸ ਕੰਮ 'ਚ ਵੀ ਸਹਿਯੋਗ ਵੱਧ ਚੜ੍ਹ ਕੇ ਕਰਦਾ ਰਹਿੰਦਾ। ਐਂਡ ਕਰੇਗਾ?
ਲਓ ਜੀ, ਸਾਰੇ ਭਰਾ ਖੁਸ਼ ਰਹੋ, ਚਿੱਲ ਕਰੋ ਤੇ ਨਿਆਰੇ ਜ਼ਰੂਰ ਜੀ। ਸਾਰੇ ਭਰਾ ਵੀਰੇ ਦਾ ਚੈਨਲ ਸਬਸਕ੍ਰਾਈਬ ਕਰੋ, Talk and Travel.
ਕੱਲ੍ਹ ਨੂੰ ਫੇਰ ਮਿਲਦੇ ਆ ਇਸੇ ਜਗ੍ਹਾ ਇਸੇ ਟਾਈਮ ਨਵੇਂ ਯਾਰ ਮਿੱਤਰ ਦੇ ਨਾਲ। ਤਬ ਤੱਕ ਲਈ ਰੱਬ ਰਾਖਾ, ਬਾਏ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸ਼ੁੱਕਰਵਾਰ ਸ਼ੁੱਕਰਵਾਰ ਦਾ ਦਿਨ ਤੇ ਸਮਾਂ ਸਵੇਰੇ ਚਾਰ ਵੱਜ ਕੇ ਤਰਵੰਜਾ ਮਿੰਟ ਦਾ, ਤੇ ਆਪਾਂ ਉਹੀ ਰੋਜ਼ਾਨਾ ਦੀ ਤਰ੍ਹਾਂ ਰੂਟੀਨ 'ਚ ਇਹ ਗਰਾਊਂਡ ਦੇ ਵਿੱਚ ਜਾਵਾਂਗੇ ਤੇ ਉੱਥੇ ਜਾ ਕੇ ਫਿਰ ਅੱਜ ਨਵੇਂ ਯਾਰਾਂ ਦੋਸਤਾਂ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਗੇਮ ਲਾਵਾਂਗੇ। ਤਾਂ ਦੇਖਦੇ ਹਾਂ ਅੱਜ ਦਾ ਮਾਹੌਲ ਕਿਵੇਂ ਦਾ ਰਹਿੰਦਾ ਜਾ ਕੇ।
ਤ੍ਰਿਸ਼ਨਾ ਵੱਡਾ ਰੋਗ ਲੱਗਾ ਮਰਨ ਮਨੋ ਵਿਸਾਰਿਆ, ਵੇਦਾਂ ਮੈਂ ਨਾਮ।
ਆਵੇ ਮਿੱਤਰੋ, ਸਾਬੀ ਭਾਜੀ, ਗੁਰਪਾਲ ਭਾਜੀ, ਬੱਬੂ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਬੱਬੂ ਭਾਜੀ ਨਹੀਂ, ਬੱਬੂ ਡਾਊਨ ਆ, ਸਾਰੇ ਡਰਦੇ।
ਹਾਂ, ਡਾਊਨ ਹੀ।
ਹੋਰ ਕੀ ਗੱਲਾਂ ਬਾਤਾਂ ਚੱਲਦੀਆਂ?
ਵਾਹ, ਹੁਣ ਦੱਸਣ।
ਆ ਜਾਓ ਵੀ ਅੱਜ। ਹਾਂ, ਦੋਨੋਂ ਟੀਮਾਂ ਤੋੜ ਕੇ ਖਿਡਾਰੀ ਵੰਡ ਕੇ ਖਿਡਾਏ ਜਾਣਗੇ ਅੱਜ। ਨਵੀਆਂ ਟੀਮਾਂ ਬਣ ਗਈਆਂ ਕਹਿੰਦੇ ਅੱਜ ਮੇਰੇ ਵੀਰੋ।
ਇੱਕ, ਦੋ, ਤਿੰਨ ਤੇ ਚਾਰ, ਪੰਜ ਪਲੇਅਰ ਹੀ ਆ ਨਾ, ਉਹ ਪੁਰਾਣੇ ਪਲੇਅਰ ਆ।
ਉਹਦਾ ਮੰਗੇ ਉਹ ਪਹਿਲਾਂ ਆਉਂਦੇ। ਕੋਈ ਨੀ ਕੋਈ ਨੀ, ਇਹਨਾਂ ਨੂੰ ਅੱਜ ਫੇਰ ਆਪਾਂ
ਨਿਊ ਕਮਰ, ਇਹ ਵੀ ਨਿਊ ਕਮਰ ਤੇ ਇਹ ਵੀ ਗੈਵੀ ਵੀ ਸਾਡਾ ਵਿਰੋਧੀ ਅੱਜ ਸਾਡਾ ਮਿੱਤਰ ਬਣਿਆ, ਸਾਡਾ ਵਿਰੋਧੀ ਸਾਡਾ ਮਿੱਤਰ ਬਣਿਆ ਅੱਜ, ਮੁਬਾਰਕਾਂ। ਤੇ ਗੈਵੀ ਵੀ, ਗੈਵੀ ਸਵਾਗਤ ਆ ਸਾਡੀ ਟੀਮ ਦੇ ਵਿੱਚ, ਆਪਾਂ ਅੱਜ ਰਲ ਕੇ ਖੇਡਾਂਗੇ।
ਓਕੇ ਜੀ।
ਕੀ ਕਹਿੰਦਾ ਹੁੰਦਾ, ਉਡਾਉਣੇ ਆ, ਉਡਾਉਣੇ ਆ ਅੱਜ।
ਉਡਾਉਣੇ ਹੀ ਆ ਬਸ ਸਾਰੇ। ਉਹ ਗੋਰੇ।
ਬਹੁਤ ਸੋਹਣੀ ਗੇਮ ਬਾਤ।
ਰੈਸਟ ਤੇ ਜਾਂਦੇ ਹੋਏ ਪਲੇਅਰ।
ਨਹੀਂ ਨਹੀਂ, ਰੁਕਦਾ ਨਹੀਂਗਾ। ਭਾਜੀ ਓ ਯਾਰ।
ਲੀਰ ਪਾਦਾ ਵਿੱਚ ਇੱਕ ਪਾਈ ਨਹੀਂ ਸਕੂਲੋਂ ਆਉਂਦੇ ਨਾ, ਆਉਂਦਾ ਨਹੀਂ।
ਹਾਂਜੀ ਦੋਸਤੋ, ਮੈਚ ਹੋ ਗਿਆ ਸਮਾਪਤ ਜੀ। ਬੇਹੱਦ ਫਸਵੀਂ ਟੱਕਰ ਰਹੀ ਆ ਤੇ ਐਂਡ ਵਾਲੇ ਪਲਾਂ 'ਚ ਦੋ ਗੋਲ ਜ਼ਰੂਰ ਹੋਏ ਤੇ ਜਿਹਦੇ ਨਾਲ ਸਾਡੀ ਟੀਮ ਅੱਜ ਹਾਰ ਗਈ ਆ। ਕੁਝ ਬੰਦਿਆਂ ਦੀ ਨਲਾਇਕੀ ਦੇ ਨਾਲ, ਜਿਨ੍ਹਾਂ ਨੇ ਟਾਈਮ ਟੀਮ ਦਾ ਪੂਰਾ ਚੰਗੀ ਤਰ੍ਹਾਂ ਸਹਿਯੋਗ ਨਹੀਂ ਕੀਤਾ। ਨਾਂ ਨਹੀਂ ਦੱਸਣੇ, ਆਪੇ ਸਮਝ ਜਾਣਗੇ ਵੀਡੀਓ ਦੇਖ ਕੇ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਆਪਣਾ ਛੋਟਾ ਵੀਰ ਨਵਰਾਜ ਕਨੇਡਾ ਤੇ ਟਿੱਬੇ ਦਾ ਹੋਣਹਾਰ ਮੁੰਡਾ ਵੀ ਆ, ਵਧੀਆ ਖਿਡਾਰੀ ਵੀ ਆ, ਕ੍ਰਿਕਟ ਦੇ ਵਿੱਚ ਵੀ ਉਹਦਾ ਇਲਾਕੇ ਦੇ ਟੂਰਨਾਮੈਂਟ ਵਿੱਚ ਪੂਰਾ ਵਿਸ਼ੇਸ਼ ਸਹਿਯੋਗ ਰਹਿੰਦਾ ਵਾ। ਆਪਣੇ ਪਿੰਡ ਵਿੱਚ ਵੀ ਇਸ ਵਾਰ ਉਹਨਾਂ ਨੇ ਬਹੁਤ ਸੋਹਣਾ ਟੂਰਨਾਮੈਂਟ ਕਰਵਾਇਆ। ਇਨਾਮ ਵਜੋਂ ਉਹਨਾਂ ਨੇ ਕੂਲਰ, ਐਲ ਈ ਡੀਆਂ ਤੇ ਹੋਰ ਵੀ ਏਅਰਪੋਰਟਸ ਵਗੈਰਾ ਇੱਦਾਂ ਦੇ ਇਨਾਮ ਟੂਰਨਾਮੈਂਟ ਵਿੱਚ ਦਿੱਤੇ ਸੀ। ਤੇ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਨਵਰਾਜ, ਸਵਾਗਤ ਹੈ ਬਈ।
ਸਤਿ ਸ਼੍ਰੀ ਅਕਾਲ ਭਾਜੀ ਸਾਰੇ ਜਿੰਨੇ ਵੀ ਦੇਖ ਰਹੇ ਆ ਚੈਨਲ ਨੂੰ।
ਤੇ ਕਿਵੇਂ ਫਿਰ ਸਵੇਰੇ ਆ ਕੇ ਮੈਚ ਦਾ ਨਜ਼ਾਰਾ ਵੇਖਦੇ ਆ, ਕਿਵੇਂ ਕਿਵੇਂ ਦਾ ਲੱਗਦਾ?
ਜ਼ਰੂਰ ਜੀ, ਮੈਚ ਤੇ ਮੈਨੂੰ ਲੱਗਦਾ ਮੇਰੇ ਖਿਆਲ ਨਾਲ ਪੰਜ ਸਾਢੇ ਪੰਜ ਸ਼ੁਰੂ ਹੋ ਜਾਂਦਾ, ਪਰ ਮੈਂ ਹੁਣ ਨਵੀਂ ਨਵੀਂ ਜਿੰਮ ਸ਼ੁਰੂ ਕੀਤੀ ਹੈ, ਗਰਾਊਂਡ 'ਚ ਆਉਣ ਲੱਗਾ।
ਹਾਂ, ਸਾਢੇ ਪੰਜ ਪੂਰੇ।
ਮੈਂ ਸਾਢੇ ਛੇ ਆਉਂਦਾ ਹੁੰਦਾ, ਉਸ ਵੇਲੇ ਐਨ ਪੂਰਾ ਮਾਹੌਲ ਗਰਮ ਹੋਇਆ ਹੁੰਦਾ ਵਾ, ਕਿਉਂਕਿ ਮੈਚ ਐਂਡ 'ਤੇ ਚੱਲਦਾ ਹੁੰਦਾ ਵਾ, ਪ੍ਰੋਪਰ ਜ਼ੋਰ ਲੱਗਾ ਹੁੰਦਾ ਸਾਰਿਆਂ ਦਾ, ਤਾਂ ਬਹੁਤ ਮਜ਼ਾ ਆਉਂਦਾ ਐਂਡ 'ਤੇ ਵੇਖ ਕੇ।
ਠੀਕ ਆ। ਹਾਂ, ਤੁਹਾਡਾ ਪਿੰਡ ਵਧਾਈ ਦਾ ਪਾਤਰ ਆ। ਤੇ ਜਿੰਨੇ ਮੁੰਡੇ ਸਵੇਰੇ ਇੱਥੇ ਇਕੱਠੇ ਹੁੰਦੇ ਆ ਨਾ, ਕਿਸੇ ਪਿੰਡ ਵਿੱਚ ਸ਼ਾਮ ਨੂੰ ਨਹੀਂ ਹੁੰਦੇ। ਤੇ ਪਿੰਡ ਦਾ ਬਹੁਤ ਵਧੀਆ, ਮਤਲਬ ਵਧਾਈ ਦਾ ਪਾਤਰ ਆ ਪਿੰਡ ਸਾਰਾ।
ਬਹੁਤ ਵਧੀਆ ਗੱਲ ਆ ਭਾਜੀ, ਇੱਕ ਟਾਈਮ ਲੱਗਦਾ ਹੁੰਦਾ ਗਰਾਊਂਡ ਜਮਾਂ ਖਾਲੀ ਹੋ ਗਈ ਸਾਡੇ ਪਿੰਡ ਦੀ ਵੀ, ਤੋ ਹੁਣ ਦੁਬਾਰਾ ਫਿਰ ਮੁੰਡੇ ਆਉਣ ਲੱਗੇ ਆ ਤੇ ਬਹੁਤ ਵਧੀਆ ਲੱਗਦਾ ਮੁੰਡੇ ਗਰਾਊਂਡ 'ਚ ਆਉਂਦੇ ਆ।
ਤੇ ਹਾਂ ਹਾਂ ਅਸੀਂ ਲਗਭਗ ਅਸੀਂ ਦੱਸਦਾ ਹੁੰਦਾ ਮੈਂ ਵੀ ਜਿੱਦਣ ਅਸੀਂ ਸ਼ੁਰੂ ਕੀਤਾ ਸੀ ਹਨਾ, ਅਸੀਂ ਦੋਨੇ ਪਾਸੇ ਕਦੇ ਚਾਰ ਚਾਰ, ਕਦੇ ਪੰਜ ਪੰਜ, ਕਦੇ ਚਾਰ ਪੰਜ ਇਦਾਂ ਹੋਣਾ ਵੀ ਜਿੰਨੇ ਜਿੰਮ ਲਾਉਣਾ ਉਹਨਾਂ ਦੀਆਂ ਮਿੰਨਤਾਂ ਵੀ ਕਰਨੀਆਂ, ਭਾਜੀ ਆਜੋ ਖੇਡੀਏ। ਪਰ ਮੁੜ ਕੇ ਹੌਲੀ ਹੌਲੀ ਇਦਾਂ ਦਾ ਅਸਰ ਹੋਇਆ, ਹੁਣ ਵੀ ਸੋਲਾਂ ਸੋਲਾਂ, ਸਤਾਰਾਂ ਸਤਾਰਾਂ ਮੁੰਡੇ ਹੋ ਜਾਂਦੇ ਆ।
ਨਹੀਂ, ਵਧੀਆ ਗੱਲ ਆ ਭਾਜੀ, ਉਹੀ ਆ ਵੀ ਕੋਈ ਅੱਗੇ ਲੱਗਣ ਵਾਲਾ ਚਾਹੀਦਾ ਹੁੰਦਾ ਵਾ ਤੇ ਮਗਰ ਸਪੋਰਟ ਨੂੰ ਸਾਰੇ ਆ ਹੀ ਜਾਂਦੇ ਆ।
ਹਾਂ ਹਾਂ
ਹੁਣ ਬਹੁਤ ਵਧੀਆ ਲੱਗਦਾ ਵਾ, ਬਹੁਤ ਮਜ਼ਾ ਆਉਂਦਾ ਦੇਖ ਕੇ ਵੀ ਪਿੰਡ ਦੇ ਮੁੰਡੇ ਸਵੇਰ ਨੂੰ ਇਕੱਠੇ ਹੁੰਦੇ ਆ, ਤੇ ਹੁਣ ਗਰਾਊਂਡ ਫੇਰ ਦੁਬਾਰਾ ਤੋਂ ਹਰੀ ਭਰੀ ਹੋ ਗਈ ਆ ਤੇ ਮੁੰਡੇ ਖੇਡਣ ਆਉਂਦੇ ਆ ਜੀ।
ਹਾਂ ਹੂੰ ਤੇ ਹੁਣ ਆਪਾਂ ਫੇਰ ਤੁਹਾਡੇ ਬਾਰੇ ਗੱਲ ਕਰੀਏ ਥੋੜ੍ਹੀ ਜਿਹੀ।
ਜ਼ਰੂਰ ਜੀ।
ਇਹ ਮੁੰਡਾ ਨਵਰਾਜ ਤੇ ਟਿੱਬੇ 'ਚ ਸ਼ੈਰੀ ਦੀ ਦੁਕਾਨ ਤੋਂ ਨਾ, ਸ਼ੈਰੀ ਨਾਮ ਤੋਂ ਦੁਕਾਨ ਮਸ਼ਹੂਰ ਆ ਨਾ, ਤੇ ਇਹ ਉਹਨਾਂ ਦੇ ਉਹਨਾਂ ਦਾ ਬੱਚਾ ਆ।
ਹਾਂਜੀ,
ਤੇ ਨਵਰਾਜ, ਆਪਣਾ ਪਹਿਲਾਂ ਚੰਗੀ ਤਰ੍ਹਾਂ ਨਾਮ ਤੇ ਆਪਣਾ ਦੁਕਾਨ ਦਾ ਜਿਹੜਾ ਬਾਇਓ ਦੇ ਚੰਗੀ ਤਰ੍ਹਾਂ।
ਨਾਮ ਮੇਰਾ ਨਵਰਾਜ ਸਿੰਘ ਹੈ ਜੀ, ਤੇ ਆਪਣੀ ਸ਼ੋਪ ਦਾ ਨਾਮ ਹੈਗਾ ਵਾ ਜੀ Punjab building material store, ਜੋ ਕਿ ਟਿੱਬੇ ਦੇ ਵਿੱਚ ਵਾ ਜੀ।
okay.
ਉਸ ਵਿੱਚ ਸੈਂਟਰੀ ਦਾ ਸਾਰਾ ਸਮਾਨ ਮਿਲ ਜਾਂਦਾ ਹੈ, ਬਿਲਡਿੰਗ ਲਾਈਨ ਦਾ ਵੀ, ਜਿਵੇਂ ਕਿ ਟਾਈਲਾਂ, ਪਲਾਈਆਂ, ਰੰਗ, ਸਾਰਾ ਕੁਛ ਜੀ ਉੱਥੇ ਅਵੇਲੇਬਲ ਹੈਗਾ।
ਹਾਂ, ਠੀਕ ਹੈ ਜੀ। ਹਾਂ ਹਾਂ
ਤੁਸੀਂ
ਤੇ ਕਿੰਨਾ ਟਾਈਮ ਹੋ ਗਿਆ ਮਤਲਬ ਦੁਕਾਨ ਸ਼ੁਰੂ ਕੀਤੀ ਨੂੰ ਤੈਨੂੰ?
ਦੁਕਾਨ ਮੇਰੇ ਖਿਆਲ ਨਾਲ ਜੀ ਜਿੱਦਾਂ ਪਾਪਾ ਦੱਸਦੇ ਹੁੰਦੇ ਆ ਵੀ ਅਠਾਸੀ ਦੇ ਵਿੱਚ ਦੁਕਾਨ ਪਾ ਲਈ ਸੀ ਉਹਨਾਂ ਨੇ, ਅਠਾਸੀ ਤੋਂ ਬਾਅਦ।
ਅਠਾਸੀ।
ਹਾਂਜੀ, ਅਠਾਸੀ ਦੇ ਵਿੱਚ ਤੋਂ ਫਿਰ ਮੇਰੇ ਖਿਆਲ ਨਾਲ ਹੁਣ ਤਾਂ ਬਹੁਤ ਜ਼ਿਆਦਾ ਟਾਈਮ ਹੋ ਗਿਆ ਉਹਨਾਂ ਨੂੰ।
ਅੱਛਾ ਅੱਛਾ। ਤੇ ਉਦੋਂ ਮਤਲਬ ਇਕੱਲਾ ਤੇਰੇ ਪਾਪਾ ਹੁਣੀ ਸੀਗੇ ਕਿ ਜਾਂ ਨਾਲ ਵੀ ਚਾਚੇ ਤਾਇਆਂ ਦਾ ਵੀ ਸਾਂਝਾ ਹੀ ਮਤਲਬ ਉਹ?
ਹਾਂਜੀ, ਨਾਲ ਸਾਂਝਾ ਸਾਂਝੇ ਪਰਿਵਾਰ ਨੇ ਸ਼ੁਰੂ ਕੀਤੀ ਹੈ ਦੁਕਾਨ ਜੀ, ਹਾਲੇ ਵੀ ਸਾਂਝੇ ਪਰਿਵਾਰ 'ਚ ਚੱਲਦੀ ਪਈ ਹੈ ਜੀ।
ਤੇ ਦੁਕਾਨ ਕਿੱਦਾਂ ਸੀ, ਛੋਟੀ ਉਦੋਂ? ਛੋਟੇ ਤੋਂ ਕੀਤਾ ਨਾ ਸ਼ੁਰੂ
ਹਾਂਜੀ, ਉਦੋਂ ਛੋਟੀ ਦੁਕਾਨ ਹੁੰਦੀ ਸੀ, ਜਿੱਥੇ ਤੁਸੀਂ ਦੇਖਿਆ ਹੋਣਾ ਵਾ ਜੀ, ਹੁਣ ਦੁਕਾਨਾਂ ਉੱਥੇ ਪੈ ਗਈਆਂ ਵਾ।
ਆ, ਹੁਣ ਤਾਂ ਬਹੁਤ ਖੁੱਲ੍ਹਾ ਹੋ ਗਿਆ ਕੰਮ ਨਾ।
ਹਾਂਜੀ, ਉੱਥੇ ਖੁੱਲ੍ਹੀਆਂ ਹੋ ਗਈਆਂ। ਉੱਥੇ ਇੱਕ ਟਾਈਮ 'ਤੇ ਜੀ ਬੀ ਜੋ ਕਿ ਕੈਟਰਿੰਗ ਵਾਲਾ ਹੁੰਦਾ ਸੀ, ਹਲਵਾਈ ਹੁੰਦਾ ਸੀ, ਉਹ ਵੀ ਉੱਥੇ ਰਿਹਾ ਜੀ।
ਹਾਂ, ਤੇ
ਉਹ ਦੁਕਾਨ ਬਹੁਤ ਛੋਟੀ ਹੁੰਦੀ ਸੀ।
ਓਕੇ। ਅੱਛਾ, ਪਹਿਲਾਂ ਉੱਥੇ ਹੁੰਦੇ ਸੀ?
ਹਾਂਜੀ, ਪਹਿਲਾਂ ਉਹ ਦੁਕਾਨ ਹੁੰਦੀ ਸੀ ਜੀ।
ਅੱਛਾ, ਅੰਦਰ ਹੁੰਦੇ ਸੀ।
ਹਾਂਜੀ, ਬਾਹਰ ਅਸੀਂ ਦੋ ਹਜ਼ਾਰ ਅੱਠ 'ਚ ਆਏ ਹਾਂ ਜੀ।
ਬਾਹਰ ਬਾਹਰ ਕਦੋਂ ਆਏ ਆ ਜਿੱਥੇ? ਅੱਛਾ, ਦੋ ਹਜ਼ਾਰ ਅੱਠ ਚ।
ਅੱਠ, ਹਾਂਜੀ, ਅੱਠ ਜਾਂ ਨੌ ਦੀ ਗੱਲ, ਉਦੋਂ ਅਸੀਂ ਇੱਥੇ ਆ ਕੋਠੀ ਪਾਈ।
ਜਿਵੇਂ ਤੁਹਾਡਾ ਕੰਮ ਵੱਧ ਗਿਆ ਫਿਰ ਉਹ ਖੁੱਲੀ ਜਗ੍ਹਾ ਦੇਖ ਕੇ ਉਸ ਹਿਸਾਬ ਨਾਲ ਕੰਮ ਨੂੰ ਵਧਾਇਆ ਨਾ।
ਹਾਂਜੀ, ਉਸ ਹਿਸਾਬ ਨਾਲ ਫਿਰ ਨਾਲ ਦੀ ਨਾਲ ਜੀ।
ਹਾਂ, ਤੇ ਬਹੁਤ ਮਿਹਨਤ ਕੀਤੀ ਅੰਕਲ ਹੁਣਾਂ ਨੇ, ਤੇ ਤਰੱਕੀ ਵੀ ਜਿਹੜਾ ਮਿਹਨਤ ਕਰਦਾ ਤਰੱਕੀ ਵੀ ਉਹਦੀ ਹੋਣੀ ਆ ਬਾਈ। ਪੂਰਾ ਟਾਈਮ ਦਿੰਦੇ ਆ, ਮੇਰੇ ਹਿਸਾਬ ਨਾਲ ਮੱਸਿਆ ਦੀ ਇਕੱਲੀ ਛੁੱਟੀ ਕਰਦੇ ਆ ਨਾ।
ਅੱਗੇ ਮੱਸਿਆ ਦੀ ਹੁੰਦੀ ਸੀ ਜੀ, ਹੁਣ ਉਹ ਵੀ ਨਹੀਂ ਹੁੰਦੀ, ਕਿਉਂਕਿ ਉਦੋਂ ਹੁਣ ਮੇਰੇ ਖਿਆਲ ਨਾਲ ਅੱਗੇ ਹੁੰਦੀ ਸੀ, ਇਹਨਾਂ ਨੇ ਯੂਨਿਟੀ ਬਣਾਈ ਹੋਈ ਸੀ ਦੁਕਾਨਾਂ ਵਾਲਿਆਂ ਨੇ, ਮੱਸਿਆ ਦੀ ਛੁੱਟੀ ਕਰਨੀ ਹੈ, ਤੇ ਹੁਣ ਉਹ ਇਹਨਾਂ ਨੇ ਬੰਦ ਕੀਤੀ ਹੋਈ ਛੁੱਟੀ ਉਹ ਵੀ।
ਹਾਂ, ਅੱਛਾ। ਆਪਣੇ ਸਪੈਸ਼ਲ ਕੀ ਆ ਦੁਕਾਨ ਦੇ ਵਿੱਚ, ਕਿਹੜਾ ਕਿਹੜਾ ਜਿਹੜਾ ਸਮਾਨ ਕੁਆਲਿਟੀ ਵਾਈਜ਼ ਮਤਲਬ ਵਧੀਆ ਮਿਲਦਾ ਆ?
ਆਪਣੇ ਸਪੈਸ਼ਲ ਜਿੱਦਾਂ ਵੀ ਰੰਗ ਦੀ ਗੱਲ ਕਰੀਏ ਤਾਂ ਨੈਰੋਲੈਕ ਕੁਆਲਿਟੀ ਬਹੁਤ ਵਧੀਆ ਵਾ ਜੀ, ਅਤੇ ਟਾਇਲਸ ਆਪਣੇ ਬਹੁਤ ਵਧੀਆ ਕੁਆਲਿਟੀ ਦੀਆਂ ਮਿਲਦੀਆਂ ਵਾ।
ਓਕੇ ਓਕੇ,
ਤੁਸੀਂ ਜ਼ਰੂਰ ਵਿਜਿਟ ਕਰੋ ਜਦੋਂ ਵੀ ਆਉਣਾ ਵਾ, ਪੰਜਾਬ ਬਿਲਡਿੰਗ ਮਟੀਰੀਅਲ ਸਟੋਰ ਚੱਬਾ 'ਤੇ ਵਿਜਿਟ ਕਰੋ ਜੀ।
ਹਾਂ
ਤੁਹਾਨੂੰ ਹੋਰ ਤਰ੍ਹਾਂ ਦੇ ਜ਼ਿਆਦਾ ਜਾਣਕਾਰੀ ਪਾਪਾ ਕੋਲ ਆ ਜਾਂ ਤਾਏ ਤਾਏ ਦੇ ਬੇਟੇ ਸਾਬੀ ਵੀਰੇ ਕੋਲ, ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਦੇਣਗੇ ਜੀ। ਹਾਂਜੀ
ਠੀਕ ਆ ਠੀਕ ਆ। ਸਾਬੀ ਭਾ ਨੇ ਵੀ ਖੇਡਣਾ ਸ਼ੁਰੂ ਕਰਤਾ ਨਾ।
ਹਾਂਜੀ
ਤੇ ਆਪਣੇ ਬਾਰੇ ਦੱਸ ਵੀ ਪਲੱਸ ਟੂ ਤੋਂ ਬਾਅਦ ਕੀ ਕੀਤਾ, ਤੇ ਕਨੇਡਾ ਗਿਆ ਸੀ ਤੂੰ ਵਿੱਚ ਜਾਂ ਹੁਣ ਫੇਰ ਕਾਫੀ ਟਾਈਮ ਤੋਂ ਇੱਥੇ ਰਹਿ ਰਿਹਾ, ਤੇ ਦੁਬਾਰਾ ਦਿਲ ਨਹੀਂ ਕੀਤਾ ਜਾਣ ਨੂੰ?
ਹਾਂਜੀ ਬਸ ਹੁਣ ਮੈਂ ਚੱਲ ਜਾਣਾ ਵਾ ਜੀ।
ਅੱਛਾ ਅੱਛਾ ਅੱਛਾ
ਸੋ ਜਲਦੀ ਉੱਥੇ ਹੁਣ ਫੇਰ ਦੁਬਾਰਾ ਪਹੁੰਚਾਂਗੇ ਤੇ ਜਾ ਕੇ ਦਿਹਾੜੀਆਂ ਸ਼ੁਰੂ ਕਰਾਂਗੇ।
ਅੱਛਾ।
ਬਹੁਤ ਘੁੰਮ ਲਿਆ ਹੁਣ ਅਸੀਂ।
ਮੈਂ ਸੋਚਿਆ, ਮੈਂ ਕਿਹਾ ਸ਼ਾਇਦ ਕਨੇਡਾ ਨਾਲੋਂ ਜ਼ਿਆਦਾ ਦਿਲ ਇੱਥੇ ਲੱਗ ਗਿਆ ਜਾਂ ਇੰਡੀਆ ਜ਼ਿਆਦਾ ਸੋਹਣਾ ਲੱਗਿਆ,
ਨਹੀਂ ਠੀਕ ਆ, ਦੋਵੇਂ ਦੋਵਾਂ ਚੀਜ਼ਾਂ ਦੇ ਆਪੋ ਆਪਣੇ ਪੱਖ ਆ ਬਾਈ।
ਪਰ ਆਪਣੇ ਪੰਜਾਬ ਦੀ ਖੂਬਸੂਰਤੀ ਕਿਤੇ ਵੀ ਹੈ ਨਹੀਂ ਗੀ, ਹਨਾ।
ਨਹੀਂ, ਇਹ ਪੰਜਾਬ ਵਰਗੀ ਮੌਜ ਤਾਂ ਕਿਤੇ ਵੀ ਨਹੀਂ ਗਈ।
ਤੇ ਤੇ ਸਿਸਟਮ ਜ਼ਰੂਰ ਕਨੇਡਾ ਦਾ ਥੋੜ੍ਹਾ ਬਹੁਤਾ, ਪਰ ਹੁਣ ਉੱਥੇ ਵੀ ਸੁਣੀਦਾ ਖਬਰਾਂ ਵੀ ਮੰਦਾ ਮਾੜਾ ਹਾਲ ਹੈ ਨਾ।
ਚਲੋ ਉੱਥੇ ਵੀ ਆਉਂਦੀ ਹੁਣ ਸੇਮ ਹਾਲ, ਪਰ ਠੀਕ ਆ, ਫੇਰ ਵੀ ਐਂਡ ਆਫ the ਡੇ ਵੀ ਕੈਨੇਡਾ ਇੱਕ ਠੀਕ ਆ, ਇੰਡੀਆ ਵੀ ਨਹੀਂ ਮਾੜਾ ਕਹਿੰਦਾ, ਇੰਡੀਆ ਵਧੀਆ ਵਾ, ਆਪਣਾ ਘਰ ਵਾ।
ਹਾਂ ਹਾਂ, ਪਰ ਉੱਥੇ ਜੇ ਕੋਈ ਕ੍ਰਾਈਮ ਹੁੰਦਾ ਸੁਣਵਾਈ ਹੋ ਜਾਂਦੀ ਮੇਰੇ ਹਿਸਾਬ ਨਾਲ, ਤੇ ਕ੍ਰਾਈਮ ਤਾਂ ਇੱਥੇ ਵੀ ਹੈਗਾ, ਪਰ ਇੱਥੇ ਸੁਣਵਾਈ ਉਸ ਲੈਵਲ ਤੇ ਨਹੀਂ ਹੁੰਦੀ ਹੈ ਨਾ।
ਹਾਂਜੀ, ਉੱਥੇ ਇਹ ਇੱਕ ਸੁਣਵਾਈ ਹਰ ਬੰਦੇ ਦੀ ਹੈ ਜੀ। ਇੱਥੇ ਸੁਣਵਾਈ ਹੈ ਨਹੀਂ ਜੀ। ਹਾਂਜੀ, ਇੱਥੇ ਸੁਣਵਾਈ ਹੈ ਨਹੀਂ, ਇੱਥੇ ਥੋੜ੍ਹਾ ਰਾਜਨੀਤਿਕ।
ਤੇ ਤੁਸੀਂ ਪਲੱਸ ਟੂ ਤੋਂ ਬਾਅਦ ਹੀ ਗਏ ਕਿ ਕਿੱਦਾਂ?
ਹਾਂਜੀ, ਮੈਂ ਆਫਟਰ ਪਲੱਸ ਟੂ ਚੱਲ ਗਿਆ ਜੀ।
ਅੱਛਾ ਅੱਛਾ।
ਹਾਂਜੀ, ਬ੍ਰਦਰ ਮੇਰਾ ਉੱਥੇ ਹੈ ਜੀ, ਉਹਨੇ ਮੇਰਾ ਵਿਜ਼ਟਰ ਵੀਜ਼ਾ ਲਵਾਤਾ ਸੀ।
ਤੇ ਫੇਰ ਸਾਡੇ ਪੰਜਾਬੀਆਂ ਦੇ ਕਹਿਣਾ ਉਹ ਆਈਲੈਟਸ ਕੀਤੀ?
ਨਹੀਂ ਨਹੀਂ, ਮੈਂ ਵਿਜ਼ਟਰ ਵੀਜ਼ੇ 'ਤੇ ਗਿਆ ਸੀ, ਮੇਰਾ ਬ੍ਰਦਰ ਉੱਥੇ ਹੈ।
ਅੱਛਾ, ਵਿਜ਼ਟਰ ਵੀਜ਼ੇ ਤੇ ਗਿਆ ਸੀਗਾ। ਤੇ ਤੁਹਾਡਾ ਇੱਕ ਬ੍ਰਦਰ ਹੈ ਉੱਥੇ ਮੇਰੇ ਹਿਸਾਬ ਨਾਲ, ਉਹ ਮੈਰਿਜ ਹੋਈ ਪਿੱਛੇ ਜਿਹੇ ਨਾ, ਤੇ ਉਹਨਾਂ ਨੂੰ ਕਿੰਨੇ ਸਾਲ ਹੋ ਗਏ?
ਹਾਂਜੀ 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 ਬ੍ਰਦਰ ਵੀ ਉੱਥੇ ਹੈ ਜੀ। ਹਾਂਜੀ, ਉਦੋਂ ਆਇਆ ਸੀ। ਉਹਨਾਂ ਨੂੰ ਤਾਂ ਅੱਠ ਸਾਲ ਹੋ ਗਏ, ਉਹ ਸੋਲਾਂ 'ਚ ਗਏ ਸੀ ਜੀ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ ਉਹਨਾਂ ਨੂੰ ਤਾਂ ਉਹ ਆਈਲੈਟਸ ਕਰਕੇ ਗਏ।
ਉਹ ਆਈਲੈਟਸ ਕਰਕੇ ਗਏ?
ਉਹਨਾਂ ਨੇ ਹੁਣ ਇਸ ਟਾਈਮ ਉੱਥੇ ਨਰਸਿੰਗ ਦੀ ਜੋਬ ਆ ਜੀ, ਬਹੁਤ ਵਧੀਆ ਵਾ।
ਓਕੇ
ਅਤੇ ਭਾਬੀ ਜੀ ਉਹ ਵੀ ਨਰਸਿੰਗ ਦੀ ਜੋਬ ਕਰਦੇ ਪਏ ਆ ਜੀ।
ਓਕੇ, ਪੀ ਆਰ ਹੋ ਗਏ, ਸਿਟੀਜ਼ਨਸ਼ਿਪ?
ਹਾਂਜੀ ਹਾਂਜੀ ਉਹ ਪੀ ਆਰ ਹੈ। ਉਹਨਾਂ ਨੇ ਸਿਟੀਜ਼ਨ ਦਾ ਪੇਪਰ ਜਲਦੀ ਭਰ ਦੇਣਾ ਵਾ, ਤਾਂ ਬਸ ਆਹ ਸਾਲ ਸਾਲ ਮੇ ਮੇ ਵੀ ਹੋ ਜਾਣਗੇ ਸਿਟੀਜ਼ਨ।
ਓਕੇ, ਠੀਕ ਆ। ਹੋਰ ਕੁਛ ਦਿਲ ਦੀ ਭਾਵਨਾ ਕਹਿਣੀ ਹੋਵੇ ਆਪਣੇ ਦੇਖਣ ਵਾਲਿਆਂ ਨੂੰ, ਕੋਈ ਗਰਾਊਂਡ ਦੇ ਪ੍ਰਤੀ ਜਾਂ ਕੋਈ ਮੈਸੇਜ ਦੇਣਾ ਹੋਵੇ?
ਨਹੀਂ ਨਹੀਂ, ਦਿਲ ਦੀ ਭਾਵਨਾ ਕੋਈ ਨਹੀਂ। ਨਹੀਂ, ਸਾਰੇ ਆਇਆ ਕਰੋ ਗਰਾਊਂਡ 'ਚ, ਗਰਾਊਂਡ ਨਾਲ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਜੁੜੋ, ਨਸ਼ਿਆਂ ਤੋਂ ਦੂਰ ਰਹੋ ਜੀ, ਸਾਰੇ ਭਰਾ ਰਲ ਮਿਲ ਕੇ ਰਹੋ ਜੀ, ਖੁਸ਼ ਰਹੋ, ਕਿਉਂਕਿ ਇੱਥੋਂ ਆਪਾਂ ਕੁਝ ਨਹੀਂ ਲੈ ਜਾਣਾ, ਇਸ ਲਈ ਨਜ਼ਾਰੇ ਲਓ, ਚਿੱਲ ਕਰੋ ਜੀ, ਸਾਰੇ ਭਰਾ ਖੁਸ਼ ਰਹੋ।
ਹਾਂ ਠੀਕ। ਹਾਂ, ਇਹ ਮੁੰਡਾ ਯਾਰ ਆਪਣਾ ਬਹੁਤ ਖੁਸ਼ ਦਿਲ ਰਹਿੰਦਾ ਹਮੇਸ਼ਾ, ਬਾਜ਼ਾਰ 'ਚ ਵੀ ਜਦੋਂ ਮਿਲਦਾ ਬੜੇ ਇੱਜ਼ਤ ਮਾਨ ਨਾਲ ਮਿਲਦਾ ਹੈ। ਤੇ ਦਿਲ ਕੀਤਾ ਸੀ ਅੱਜ ਇਹਦੇ ਨਾਲ ਗੱਲ ਕਰਨ ਨੂੰ।
ਬਿਲਕੁਲ।
ਤੇ ਬਾਕੀ ਪਿੰਡ 'ਚ ਵੀ ਹੋਰ ਜਿੱਦਾਂ ਕੋਈ ਸਮਾਜਿਕ ਕੰਮ ਆ, ਇਹਨਾਂ ਦਾ ਪਰਿਵਾਰ ਉਸ ਕੰਮ 'ਚ ਵੀ ਸਹਿਯੋਗ ਵੱਧ ਚੜ੍ਹ ਕੇ ਕਰਦਾ ਰਹਿੰਦਾ, ਦੇਖਦੇ ਰਹੀਦਾ ਅੰਕਲ ਹੁਣਾਂ ਨੂੰ, ਤੇ ਜਿਹੜੀਆਂ ਸਮਾਜਿਕ ਐਕਟੀਵਿਟੀ ਉਹਨਾਂ ਵਿੱਚ ਸਹਿਯੋਗ ਆਪਣਾ ਕਰਦੇ ਰਹਿੰਦੇ, ਚਾਹੇ ਫਾਈਨੈਂਸ਼ੀਅਲੀ ਤੇ ਚਾਹੇ ਆਪਣੇ ਤੌਰ ਤੇ ਵਿੱਚ ਆ ਕੇ, ਹਨਾ। ਤੇ ਚਲੋ ਦੋਸਤੋ, ਆਪਾਂ ਕਰਦੇ ਹਾਂ video the and. Navraj, video the and ਕਰੇਗਾ?
ਲਓ ਜੀ, ਸਾਰੇ ਭਰਾ ਖੁਸ਼ ਰਹੋ, ਚਿੱਲ ਕਰੋ ਤੇ ਨਜ਼ਾਰੇ ਲਓ ਜੀ।
ਨਹੀਂ ਜਿਹੜੇ ਨਹੀਂ, ਇੱਕ ਮਿੰਟ, ਜਿਹੜੇ ਤੈਨੂੰ ਪਿਆਰ, ਮੈਨੂੰ ਛੱਡ, ਜਿਹੜੇ ਤੈਨੂੰ ਪਿਆਰ ਕਰਦੇ ਉਹਨਾਂ ਨੂੰ ਬੇਨਤੀ ਕਰ ਚੈਨਲ ਦੀਆਂ ਧੂੜਾਂ ਪੱਟ ਦੇਣਾ।
ਅੱਛਾ ਜੀ, ਹਾਂਜੀ ਜ਼ਰੂਰ ਜੀ, ਸਾਰੇ ਭਰਾ ਵੀਰੇ ਦਾ ਚੈਨਲ ਸਬਸਕ੍ਰਾਈਬ ਕਰੋ, Talk and Travel, ਤੇ ਮੁੱਤੀ ਭਾਈ ਨੂੰ ਹੋਰ ਖੁਸ਼ ਕਰੋ ਤੇ ਇਹਨਾਂ ਦਾ ਚੈਨਲ ਵਧਾਈਏ, ਜੋ ਕਿ ਆਪਾਂ ਨੂੰ ਥੋੜ੍ਹਾ ਹੋਰ ਵਧੀਆ ਲੱਗੇ, ਆਪਣੇ ਏਰੀਆ ਦਾ ਬੰਦਾ ਵਧੀਆ ਕੰਮ ਕਰ ਰਿਹਾ ਵਾ। ਧੰਨਵਾਦ ਜੀ ਸਾਰਿਆਂ ਦਾ।
ਹਾਂ ਚਲੋ ਠੀਕ ਆ ਜੀ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਕੱਲ੍ਹ ਨੂੰ ਫੇਰ ਮਿਲਦੇ ਆ ਇਸੇ ਜਗ੍ਹਾ ਇਸੇ ਟਾਈਮ ਨਵੇਂ ਯਾਰ ਮਿੱਤਰ ਦੇ ਨਾਲ। ਤਬ ਤੱਕ ਲਈ ਰੱਬ ਰਾਖਾ, ਬਾਏ।